ਦਾ ਬਜਟ ਇਜਲਾਸ ਦੇ ਦੂਜੇ ਦਿਨ ਵੀ ਹੰਗਾਮਾ ਵੇਖਣ ਨੂੰ ਮਿਲਿਆ।
ਨਹੀਂ ਨਹੀਂ ਪਲੀਜ਼।
ਅੱਜ ਸੱਤਾ ਧਿਰ ਔਰ ਵਿਰੋਧੀ ਧਿਰ ਦੇ ਵਿੱਚ ਨੋਕ ਝੋਂਕ ਵੇਖਣ ਨੂੰ ਮਿਲੀ ਹੈ। kuldeepsinghdhaliwal ਸਾਡੇ ਨਾਲ ਨੇ। Dhaliwal ਸਾਹਿਬ, ਅੱਜ ਤਾਲਾ ਮਸਲਾ ਬਣਦਾ ਨਜ਼ਰ ਆਇਆ ਵਿਧਾਨ ਸਭਾ ਦੇ ਵਿੱਚ।
ਉਹਦੇ ਦੇ ਤਾਲਾ ਮਸਲਾ ਇੰਨਾ ਸੀਗਾ ਵੀ ਵਿਰੋਧੀ ਧਿਰ ਨੂੰ ਕਿਸੇ ਤਰ੍ਹਾਂ ਬਹਾਇਆ ਜਾਵੇ, ਵੀ ਬਹਿ ਕੇ ਸੁਣੋ ਭਰਾਓ, ਪੰਜਾਬ ਦੇ ਲੋਕਾਂ ਤੁਹਾਨੂੰ ਚੁਣ ਕੇ ਘੱਲਿਆ ਯਾਰ, ਕੋਈ ਗੱਲ ਕਰੋ ਮੁੱਦਿਆਂ ਦੀ। ਆਹ ਨਵਾਂ ਕੰਮ ਕਿਹੜਾ ਕੋਰਸ ਕਰਕੇ ਆਏ ਬਾਜਵਾ ਸਾਹਿਬ ਹੋਣੀ, ਮੁਰਦਾਬਾਦ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਕਿਹੜਾ ਕੋਰਸ ਹੈ ਜਿਹੜਾ ਕਾਂਗਰਸੀ ਇੱਥੇ ਕਰਦੇ? ਮੈਂ ਤਾਂ ਹੈਰਾਨ ਆ। ਅਸੀਂ ਜਦੋਂ ਆਏ ਪਹਿਲੀ ਵਾਰ, ਅਸੀਂ ਸੋਚਿਆ ਯਾਰ ਇਹ ਬੰਦੇ ਤਿੰਨ ਤਿੰਨ ਚਾਰ ਚਾਰ ਬਣੇ ਆ, ਇਹਨਾਂ ਕੋਲ ਕੋਈ ਸਬਕ ਲਾਂਗੇ, ਕੋਈ ਸਿੱਖਾਂਗੇ। ਇਹਨਾਂ ਦੇ ਪਿਓ ਦੇ ਪੁੱਤਾਂ ਨੇ ਅੱਜ ਤੱਕ ਇੱਕ ਸਿੱਖਣ ਵਾਲੀ ਗੱਲ ਨਹੀਂ ਕੀਤੀ। ਜਦੋਂ ਵੀ ਮੁਰਦਾਬਾਦ ਮੁਰਦਾਬਾਦ। ਮੈਂ ਤਾਂ ਹੈਰਾਨ ਆ ਵੀ ਇਹਨਾਂ ਦੀ ਪਾਰਟੀ ਨਹੀਂ ਇਹਨਾਂ ਨੂੰ ਪੁੱਛਦੀ। ਸਾਡੀ ਪਾਰਟੀ ਸਾਨੂੰ ਉਸੇ ਵੇਲੇ ਕਹਿ ਦਿੰਦੀ ਹੈ ਤੁਸੀਂ ਆਹ ਕੀ ਕੀਤਾ, ਆਹ ਕੀ ਕੀਤਾ। ਮੈਨੂੰ ਪਤਾ ਨਹੀਂ ਕਾਂਗਰਸ ਦੇ ਖੜਗੇ ਸਾਹਿਬ ਰਾਹੁਲ ਗਾਂਧੀ ਜੀ ਕਿੱਥੇ ਆ, ਉਹ ਆਪਣੇ ਵਿਰੋਧੀ ਧਿਰ ਦੇ ਨੇਤਾ ਨੂੰ ਪੁੱਛਣ, ਭਾਈ ਦੋ ਸਾਲ 'ਚ ਕੋਈ ਮੁੱਦਾ ਉਠਾਇਆ ਹੀ? ਕੱਲ੍ਹ ਹੀ ਬਣਾਇਆ ਸੀ ਤੈਨੂੰ, ਕੋਈ ਮੁੱਦਾ ਨਹੀਂ ਉਠਾਇਆ ਦੋ ਸਾਲ 'ਚ। ਬਸ ਦੌੜ ਲੱਗੀ ਆ ਮੁਰਦਾਬਾਦ ਕਰਨ ਦੀ। ਉਹ ਨਾਅਰੇ ਗਿਣਦੇ ਰਹਿੰਦੇ ਕੌਣ ਜ਼ਿਆਦਾ ਮਾਰਦਾ, ਫਿਰ ਉਦੋਂ ਦੀ ਆਉਂਦੇ ਆ ਅੱਗੇ ਤੁਹਾਂ ਸੈਸ਼ਨ ਆ ਲੱਖਿਆਂ ਦਾ ਫੋਟੋ ਸੈਸ਼ਨ, ਉਹ ਫੋਟੋ ਲਵਾ ਕੇ ਉਹਨਾਂ ਦੀ ਦੌੜ ਲੱਗੀ ਹੁੰਦੀ, ਕਿਹੜਾ ਸਾਨੂੰ ਪਤਾ ਲੱਗ ਜਾਂਦਾ ਪਿਓ ਗਿਆ ਜੇ ਇੱਕ ਫੋਟੋ ਲਵਾਉਣ। ਉਹ ਫਿਰ ਆਉਂਦੇ ਆ, ਤੁਸੀਂ ਖੁਸ਼ ਰਹਿੰਦੇ ਬਸ। ਕਾਂਗਰਸੀ ਤੇ ਜੀ ਫੋਟੋ ਸੈਸ਼ਨ ਕਰਨ ਆਉਂਦੇ ਆ, ਉਹਨਾਂ ਦਾ ਕੋਈ ਮੰਤਵ ਨਹੀਂ ਪੰਜਾਬ ਦੇ ਮੁੱਦਿਆਂ ਦੇ ਤਾਂ। ਹਾਂ,
ਸੀਐਮ ਦੀ ਕੁਰਸੀ ਵੀ ਅੱਜ ਚਰਚਾ ਬਣੀ ਰਹੀ। ਸੀਐਮ ਸਾਹਿਬ ਕਹਿੰਦੇ ਨਜ਼ਰ ਆਏ ਕਿ ਬਾਜਵਾ ਸਾਹਿਬ ਲਈ ਇੱਕ ਕੁਰਸੀ।
ਉਹ ਤੜਫੀ ਜਾਂਦੇ ਆ। ਉਹ ਤਾਂ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਆ ਨਾ, ਅਸਲ ਦੇ ਉਹ ਲੋਕ ਨੇ ਜਿਹੜੇ ਸੱਤਾ ਤੋਂ ਬਿਨਾਂ ਤੜਫਦੇ ਆ, ਹੋਰ ਕੋਈ ਗੱਲ ਨਹੀਂ। ਉਹੀ ਕਹਿੰਦਾ ਇਹਨਾਂ ਨੂੰ ਲਿਆ ਹੋਰ ਲਾ ਦਿਓ, ਇਹ ਵਿਚਾਰੇ ਤੜਫੀ ਜਾਂਦੇ ਤੜਫੀ ਜਾਂਦੇ ਆ। ਸਮਝਦੇ ਦੀ ਗੱਲ? ਉਹ ਕਾਹਦਾ ਮੁੱਦਾ ਹੀ ਨਹੀਂ, ਜਦੋਂ ਪੰਜਾਬ ਦੀ ਕੋਈ ਗੱਲ ਹੀ ਨਹੀਂ ਕਰਨੀ, ਕੀ ਕਰੋਗੇ ਤੁਸੀਂ?
ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਕਿ ਵਿਰੋਧੀ ਧਿਰ ਲਗਾਤਾਰ ਵਿਰੋਧ ਕਰ ਰਹੀ ਹੈ ਕਿਸਾਨਾਂ ਦਾ ਮਸਲਾ?
ਸਰ ਉਹ ਵਿਰੋਧ ਕਰਨ।
ਅੱਜ sunil jakhar ਵੀ ਵਿਧਾਨ ਸਭਾ ਦੇ ਬਾਹਰ ਪਹੁੰਚਦੇ ਨਜ਼ਰ ਆਏ।
ਦੇਖੋ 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 ਇੱਥੇ ਕਿ ਵਿਧਾਨ ਸਭਾ ਦੇ ਕਿਉਂ ਗਿਆ ਜੀ? sunil jakhar ਲੋਕ ਸਭਾ ਦੇ ਬਾਅਦ ਜਾਣ। sunil jakhar ਵਿਧਾਨ ਸਭਾ 'ਚ ਕੀ ਲੈਣ ਆਇਆ ਅੱਜ, ਮੈਨੂੰ ਤਾਂ ਇਹ ਨੀ ਸਮਝ ਲੱਗਦੀ। ਜਾਖੜ ਸਾਹਿਬ ਉੱਥੇ ਜਾਣ ਲੋਕ ਸਭਾ 'ਚ, ਮੋਦੀ ਦੇ ਘਰ ਅੱਗੇ ਜਾਣ। ਭਈ ਉਦੋਂ ਜਦੋਂ ਮੋਰਚਾ ਉਠਾਇਆ ਤੂੰ ਮੰਨਿਆ ਸੀ ਵੀ ਐਮਐਸਪੀ ਦਊਂਗਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ, ਕਰਜ਼ਾ ਮਾਫ ਕਰੂੰਗਾ, ਇੱਥੇ ਐਵੇਂ ਤੂੰ ਡਰਾਮਾ ਕਰਨ ਆ ਗਿਆ, ਉੱਥੇ ਜਾ ਤੇ ਹਿੰਮਤ ਆ ਪੰਜਾਬ ਦੀ ਲੜਨ ਦੀ। ਤੇ ਉੱਧਰ ਗਏ ਨਹੀਂ, ਇੱਥੇ ਆ ਕੇ ਕਿਤੇ ਪਤਾ ਲੱਗਾ ਵੀ ਧਰਨਾ ਧੁਰਨਾ ਲਾ ਕੇ ਚੱਲ ਗਏ।
ਚੋਣਾਂ ਦੇ ਨੇੜੇ ਸਿਆਸਤ ਭਖਦੀ ਨਜ਼ਰ ਆ ਰਹੀ
ਚੋਣਾਂ ਸਿਆਸਤ ਤੇ ਹੋਣੀ ਆ, ਪਰ ਬੀਜੇਪੀ ਨਾ ਭਾਲੇ ਕੇ ਪੰਜਾਬ 'ਚ ਉਹਦਾ ਕੋਈ ਬੂਥ ਲੱਗੂ ਜਾਂ ਪੰਜਾਬ ਦੇ ਲੋਕ ਉਹਨਾਂ ਨੂੰ ਵੜਨ ਦੇਣਗੇ। ਭੁੱਲ ਮੈਂ ਕਿਹਾ ਕਾਂਗਰਸ ਦਾ ਤਾਂ ਕੰਮ ਹੋਇਆ ਪਿਆ ਜੀ।
ਤੇ ਕਾਂਗਰਸ
ਹਾਂ,
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਸਿੱਧੇ ਤੌਰ ਤੇ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ Kuldeepsinghdhaliwal ਦੀ ਇਸ ਗੱਲ ਦਾ ਜਵਾਬ ਕਾਂਗਰਸੀ ਤੇ ਬੀਜੇਪੀ ਆਗੂ ਇਹਨਾਂ ਨੂੰ ਕਿਸ ਲਹਿਜ਼ੇ ਦੇ ਵਿੱਚ ਦਿੰਦੇ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ Vineet Kapoor, Dainik Savera T V, Chandigarh.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।